ਜਗਤਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਸਾਜੀ ਨਿਵਾਜੀ ਗੁਰੂ ਰੂਪੀ ਪਿਆਰੀ ਸਾਧ ਸੰਗਤ ਜੀ, ਸਾਰੇ ਹੀ ਮੇਰੇ ਵੀਰਾਂ, ਭੈਣਾਂ, ਬੱਚਿਆਂ ਨੂੰ, ਬਜ਼ੁਰਗਾਂ ਨੂੰ ਸੰਧਿਆ ਵੇਲੇ ਦੀ ਪਿਆਰ ਭਰੀ ਜੈ ਗੁਰਦੇਵ, ਧੰਨ ਗੁਰਦੇਵ। ਆਓ ਸਾਧ ਸੰਗਤ ਜੀ, ਸਾਹਿਬ ਸਤਿਗੁਰ ਕਬੀਰ ਮਹਾਰਾਜ ਜੀ ਦਾ ਬੜਾ ਹੀ ਪਾਵਨ ਤੇ ਪਵਿੱਤਰ ਸ਼ਬਦ ਹੈ। ਸਾਧ ਸੰਗਤ ਜੀ, ਅੱਜ ਬੁੱਧਵਾਰ ਹੈ। ਬੁੱਧਵਾਰ ਨੂੰ ਆਪਾਂ ਗੁਰੂ ਰਵਿਦਾਸ ਮਹਾਰਾਜ ਜੀ ਤੋਂ ਇਲਾਵਾ ਦੂਸਰੇ ਗੁਰੂਆਂ ਦੇ ਜੋ ਵਚਨ ਨੇ ਉਹ ਪੜ੍ਹਦੇ ਹਾਂ, ਉਹਨਾਂ ਦੇ ਉਪਦੇਸ਼। ਅੱਜ ਸਤਿਗੁਰ ਕਬੀਰ ਮਹਾਰਾਜ ਜੀ ਫਰਮਾ ਰਹੇ ਨੇ, ਤਨ ਰੈਨੀ ਮਨ ਪੁਨਰਪ ਕਰਹੁ ਪਾਂਚੋ ਤਤ ਬਰਾਤੀ, RAM ਰਾਏ ਸੋ ਭਾਵਰ ਲੇਹੋ ਆਤਮ ਤੈ ਰੰਗ ਰਾਤੀ। ਕਿ ਸਤਸੰਗਤ ਜੀ, ਜਿਵੇਂ ਇਸ ਸੰਸਾਰ ਦੇ ਵਿੱਚ ਇੱਕ ਵਿਆਹ ਹੁੰਦਾ ਹੈ ਨਾ, ਲੜਕਾ ਤੇ ਲੜਕੀ ਸਾਧ ਸੰਗਤ ਜੀ ਵਿਆਹ ਕਰਾਉਂਦੇ ਨੇ, ਅਨੇਕਾਂ ਕਾਰ ਵਿਹਾਰ ਕੀਤੇ ਜਾਂਦੇ ਨੇ, ਕਿੰਨੇ ਪ੍ਰਕਾਰ ਦੇ ਜੋ ਰੀਤੀ ਰਿਵਾਜ ਨੇ ਉਹ ਨਿਭਾਏ ਜਾਂਦੇ ਨੇ। ਤੇ ਅੱਜ ਸਾਹਿਬ ਸਤਿਗੁਰ ਕਬੀਰ ਮਹਾਰਾਜ ਜੀ ਸਮਝਾ ਰਹੇ ਨੇ ਕਿ ਭਾਈ ਇੱਕ ਵਿਆਹ ਸਾਡਾ ਵੀ ਹੋਇਆ ਹੈ। ਇੱਕ ਤਾਂ ਸਾਧ ਸੰਗਤ ਜੀ ਸੰਸਾਰ ਦੇ ਵਿੱਚ ਵਿਆਹ, ਤੇ ਇੱਕ ਵਿਆਹ ਹੈ ਭਾਈ ਉਹ ਪਰਮਪਿਤਾ ਪ੍ਰਮਾਤਮਾ ਦੇ ਨਾਲ। ਮਹਾਰਾਜ ਜੀ ਫਰਮਾਉਂਦੇ ਨੇ ਕਿ ਭਾਈ ਤਨ ਰੈਨੀ, ਕਿ ਭਾਈ ਮੈਂ ਆਪਣੇ ਜੋ ਸਰੀਰ ਹੈ, ਸਾਧ ਸੰਗਤ ਜੀ ਨੇ ਇੱਕ ਭਾਂਡਾ ਬਣਾ ਲਿਆ, ਬਰਤਨ ਬਣਾ ਲਿਆ। ਐਸੇ ਸਰੀਰ ਨੇ ਸਾਧ ਸੰਗਤ ਜੀ ਮੇਰੀ ਜੋ ਮਦਦ ਕਰਨੀ ਹੈ। ਸਾਧ ਸੰਗਤ ਜੀ ਚਾਹੇ ਮਨ ਦੀ ਖੇਡ ਹੈ, ਮਨ ਜੋ ਹੈ ਉਹ ਸਰੀਰ ਦਾ ਰਾਜਾ ਹੈ, ਜੋ ਮਨ ਕਹੇਗਾ ਸਰੀਰ ਉਹ ਕਰੇਗਾ। ਤੇ ਮਹਾਰਾਜ ਜੀ ਫਰਮਾਉਂਦੇ ਨੇ ਕਿ ਭਾਈ ਮੈਂ ਆਪਣੇ ਮਨ ਨੂੰ ਕਾਬੂ ਕਰਕੇ ਤਨ ਰੈਨੀ, ਸਾਧ ਸੰਗਤ ਜੀ ਜੋ ਕੱਪੜੇ ਰੰਗਣ ਵਾਲਾ ਹੁੰਦਾ ਨਾ ਇੱਕ ਭਾਂਡਾ, ਉਸ ਨੂੰ ਰੈਨੀ ਕਿਹਾ ਜਾਂਦਾ। ਕਿ ਭਾਈ ਮੈਂ ਸਰੀਰ ਨੂੰ ਰੈਨੀ ਬਣਾ ਲਿਆ ਹੈ। ਮਨ ਪੁੰਨ ਰਪ, ਤੇ ਸਾਧ ਸੰਗਤ ਜੀ ਸਰੀਰ ਨੂੰ ਮੈਂ ਰੰਗਣ ਵਾਲਾ ਬਰਤਨ ਬਣਾ ਲਿਆ। ਤੇ ਮਹਾਰਾਜ ਜੀ ਫਰਮਾਉਂਦੇ ਨੇ ਭਾਈ ਜੋ ਮਨ ਹੈ ਉਹ ਮੈਂ ਗੁਣਾਂ ਦੇ ਨਾਲ ਭਰ ਰਿਹਾ। ਤਨ ਰੈਨੀ ਮਨ ਪੁਨਰਪ ਕਰ ਹਉ ਪਾਂਚੋ ਤਤ ਬਰਾਤੀ। ਤੇ ਜਿਹੜੀ ਸਾਧ ਸੰਗਤ ਜੀ ਜੋ ਪੰਜ ਤੱਤ ਨੇ ਨਾ, ਉਹ ਬਰਾਤੀ ਬਣ ਗਏ ਨੇ। ਧਿਆਨ ਨਾਲ ਸੁਣੋ ਸਾਧ ਸੰਗਤ ਜੀ, ਸਤਿਗੁਰ ਕਬੀਰ ਮਹਾਰਾਜ ਜੀ ਅਧਿਆਤਮਕਤਾ ਦੀ ਗੱਲ ਕਰ ਰਹੇ ਨੇ। ਧਰਤੀ ਤੇ ਜੋ ਵਿਆਹ ਸ਼ਾਦੀਆਂ ਹੁੰਦੇ ਨੇ ਆਪਾਂ ਦੇਖਦੇ ਹੀ ਹਾਂ, ਆਪਾਂ ਲਾੜਾ ਵੀ ਦੇਖਦੇ ਹਾਂ, ਦੁਲਹਨ ਵੀ ਦੇਖਦੇ ਹਾਂ, ਸਾਧ ਸੰਗਤ ਜੀ ਬਰਾਤੀ ਵੀ ਦੇਖਦੇ ਹਾਂ। ਅੱਜ ਸਤਿਗੁਰ ਕਬੀਰ ਮਹਾਰਾਜ ਜੀ ਸਾਧ ਸੰਗਤ ਜੀ ਇੱਕ ਵਿਆਹ ਦੀ ਗੱਲ ਕਰ ਰਹੇ ਨੇ, ਜਿਹਦੇ ਵਿੱਚ ਉਹ ਕਹਿ ਰਹੇ ਨੇ ਕਿ ਭਾਈ ਜੋ ਸਰੀਰ ਹੈ ਉਹ ਮੈਂ ਰੰਗਣ ਵਾਲਾ ਭਾਂਡਾ ਬਣਾ ਲਿਆ, ਕਿਉਂਕਿ ਸਰੀਰ ਨੇ ਸੇਵਾ ਕਰਨੀ ਹੈ ਨਾ ਸਾਧ ਸੰਗਤ ਜੀ। ਹੁਕਮ ਚਾਹੇ ਮਨ ਨੇ ਦੇਣਾ ਹੈ, ਮਨ ਨੇ ਕਹਿਣਾ ਹੈ ਕਿ ਭਾਈ ਸੇਵਾ ਕਰ, ਆ ਕੰਮ ਕਰ, ਇਹ ਨਾ ਕਰ, ਪਰ ਕਰਨਾ ਸਰੀਰ ਨਹੀਂ। ਐਸੇ ਕਰਕੇ ਸਤਿਗੁਰ ਕਬੀਰ ਮਹਾਰਾਜ ਜੀ ਸਰੀਰ ਨੂੰ ਰੰਗਣ ਵਾਲਾ ਇੱਕ ਬਰਤਨ ਕਹਿੰਦੇ ਨੇ, ਭਾਂਡਾ ਕਹਿੰਦੇ ਨੇ। ਤੇ ਅੱਗੇ ਸਤਿਗੁਰ ਜੀ ਫਰਮਾਉਂਦੇ ਨੇ ਕਿ ਭਾਈ ਜੋ ਮਨ ਹੈ ਉਹ ਮੈਂ ਕਾਬੂ ਕਰ ਲਿਆ ਹੈ। ਮਨ ਦੇ ਵਿੱਚ ਜਿੰਨੇ ਵੀ ਵਿਸ਼ੇ ਵਿਕਾਰ ਨੇ ਉਹ ਸਾਰੇ ਮੈਂ ਕਾਬੂ ਕਰ ਲਏ ਨੇ। ਮੇਰੇ ਮਨ ਦੇ ਵਿੱਚ ਜੋ ਪਰਮਪਿਤਾ ਪਰਮਾਤਮਾ ਹੈ ਸਾਧ ਸੰਗਤ ਜੀ, ਮੈਂ ਉੱਥੋਂ ਤੱਕ ਪਹੁੰਚ ਗਿਆ ਹਾਂ। ਤੇ ਹੁਣ ਮੇਰੇ ਮਨ ਦੇ ਵਿੱਚ ਗੁਣ ਹੀ ਗੁਣ ਨੇ। ਤੇ ਮੈਂ ਬੇਨਤੀ ਕਰਾਂ ਸਾਧ ਸੰਗਤ ਜੀ, ਜਦੋਂ ਆਪਾਂ ਮਨ ਖਾਲੀ ਕਰਾਂਗੇ ਨਾ, ਮਨ 'ਚ ਵਿਸ਼ੇ ਵਿਕਾਰਾਂ ਨੂੰ ਆਪਣੇ ਕਾਬੂ 'ਚ ਕਰ ਲਵਾਂਗੇ, ਕਾਮ ਕ੍ਰੋਧ ਲੋਭ ਮੋਹ ਹੰਕਾਰ। ਤੇ ਮਹਾਰਾਜ ਜੀ ਫਰਮਾਉਂਦੇ ਨੇ ਨਾ, ਮਨ ਵੇਚੇ ਸਤਿਗੁਰ ਕੇ ਪਾਸ, ਕਿ ਭਾਈ ਆਪਾਂ ਮਨ ਗੁਰੂ ਕੋਲ ਵੇਚਣਾ। ਤੇ ਵੇਚਣਾ ਕਿਵੇਂ ਹੈ ਸਾਧ ਸੰਗਤ ਜੀ? ਆਪਣੇ ਜੋ ਜਿੰਨਾ ਵੀ ਸਾਡੇ ਮਨ ਦੇ ਵਿੱਚ ਈਰਖਾ, ਨਿੰਦਾ, ਚੁਗਲੀ ਸਭ ਕੱਢ ਕੇ ਗੁਰੂ ਦੇ ਵਚਨ ਵਸਾਣੇ ਨੇ। ਤਨ ਰੈਨੀ ਮਨ ਪੁਨਰਪ ਕਰਹੁ ਪਾਂਚੋ ਤਤ ਬਰਾਤੀ। ਤੇ ਸਾਧ ਸੰਗਤ ਜੀ ਜੋ ਪੰਜ ਤੱਤ ਨੇ ਨਾ, ਮਹਾਰਾਜ ਜੀ ਫਰਮਾਉਂਦੇ ਨੇ ਕਿ ਭਾਈ ਉਹ ਬਰਾਤੀ ਬਣੇ ਹੋਏ ਨੇ। ਮੈਂ ਸਰੀਰ ਨੂੰ ਰੰਗਣ ਵਾਲਾ ਭਾਂਡਾ ਬਣਾ ਲਿਆ ਤੇ ਮਨ ਨੂੰ ਸਾਧ ਸੰਗਤ ਜੀ ਗੁਣਾਂ ਨਾਲ ਰੰਗਿਆ ਹੋਇਆ ਮੈਂ। ਮੇਰੇ ਮਨ ਦੇ ਵਿੱਚ ਅਨੇਕਾਂ ਗੁਣ ਨੇ, ਦਇਆ ਹੈ, ਧਰਮ ਹੈ, ਸਭ ਕੁਝ ਹੈ ਸਾਧ ਸੰਗਤ ਜੀ। ਤੇ ਜੋ ਹੁਣ ਪੰਜ ਤੱਤ ਨੇ ਭਾਈ ਉਹ ਬਰਾਤੀ ਬਣੇ ਹੋਏ ਨੇ। RAM ਰਾਏ ਸੋ ਬਾਵਰ ਲੇਹੋ ਆਤਮ ਤੈ ਰੰਗ ਰਾਤੀ। ਤੇ ਸਾਧ ਸੰਗਤ ਜੀ ਜੋ ਪਰਮ ਪਿਤਾ ਪ੍ਰਮਾਤਮਾ ਹੈ ਉਹ ਮੇਰਾ ਸਾਧ ਸੰਗਤ ਜੀ ਦੁਲਹਾ ਹੈ, ਲਾੜਾ ਹੈ, ਪਤੀ ਪਰਮੇਸ਼ਵਰ ਹੈ। ਤੇ ਉਹਦੇ ਨਾਲ ਸਾਧ ਸੰਗਤ ਜੀ ਮੈਂ ਲਾਵਾਂ ਲੈ ਰਿਹਾ, ਫੇਰੇ ਲੈ ਰਿਹਾ। ਸਾਧ ਸੰਗਤ ਜੀ ਜੋ ਵੀ ਰਸਮ ਅਲੱਗ-ਅਲੱਗ ਧਰਮਾਂ ਦੇ ਵਿੱਚ ਹੁੰਦੇ ਨੇ। RAM ਰਾਏ ਸੋ ਭਾਵਰ ਲੇਹੋ, ਕਿ ਸਾਧ ਸੰਗਤ ਜੀ ਕਿ ਭਾਈ ਮੈਂ RAM ਰਾਏ ਦੇ ਨਾਲ ਇਹ ਜੋ ਨੇ ਲਾਵਾਂ ਲੈ ਰਿਹਾ ਹਾਂ, ਉਹਦੇ ਨਾਲ ਮੇਰੀ ਸ਼ਾਦੀ ਹੋਈ ਹੈ ਸਾਧ ਸੰਗਤ ਜੀ। RAM ਰਾਏ ਸੋ ਦੁਲਹੋ ਪਾਇਓ ਅਸ ਵਡ ਭਾਗ ਹਮਾਰਾ। ਕਿ ਭਾਈ ਕੋਈ ਕਰਮਾਂ ਵਾਲਾ ਹੁੰਦਾ ਸਾਧ ਸੰਗਤ ਜੀ, ਸੰਸਾਰ ਦੇ ਵਿੱਚ ਵਿਆਹ ਤਾਂ ਲਗਭਗ ਸਾਰਿਆਂ ਦੇ ਹੁੰਦੇ ਨੇ, ਲੱਖਾਂ ਕਰੋੜਾਂ ਲੋਕ ਨੇ ਭਾਈ ਜੋ ਵਿਆਹ ਕਰਾਉਂਦੇ ਨੇ, ਪਰ ਜਿਹੜਾ ਇਹ ਵਾਲਾ ਵਿਆਹ ਹੈ ਸਾਧ ਸੰਗਤ ਜੀ ਅਧਿਆਤਮਕਤਾ ਦਾ ਉਸ ਪ੍ਰਮਾਤਮਾ ਦਾ ਨਾਲ ਕਿਸੇ ਵਿਰਲੇ ਵਿਰਲੇ ਦਾ ਹੀ ਹੁੰਦਾ ਹੈ। ਕਹੋ ਕਬੀਰ ਮੋਹਿ ਵਿਆਹ ਚਲੇ ਹੈ ਪਰਮ ਪੁਰਖ ਭਗਵਾਨਾ। ਸਾਧ ਸੰਗਤ ਜੀ ਜਦੋਂ ਆਪਾਂ ਇਸ ਦੁਨੀਆ ਤੋਂ ਜਾਵਾਂਗੇ ਨਾ, ਉਦੋਂ ਸਾਨੂੰ ਜਮਦੂਤ ਲੈਣ ਆਉਂਦੇ ਨੇ ਜਾਂ ਪ੍ਰਮਾਤਮਾ ਲੈਣ ਆਉਂਦਾ ਹੈ, ਇਹ ਸਾਧ ਸੰਗਤ ਜੀ ਸਾਡੇ ਕਰਮ ਦੱਸਣਗੇ, ਸਾਡੀ ਮਿਹਨਤ ਦੱਸੇਗੀ, ਇਹ ਸਾਡੀ ਸੋਚ ਦੱਸੇਗੀ, ਸਾਡੀ ਭਗਤੀ ਦੱਸੇਗੀ।
ਜਿਵੇਂ ਸਤਿਗੁਰੂ ਕਬੀਰ ਮਹਾਰਾਜ ਜੀ ਤਾਂ ਫਰਮਾ ਰਹੇ ਨੇ, ਰਾਮ ਰਾਏ ਸੋ ਦੁਲਹੋ ਪਾਇਓ, ਰਾਮ ਰਾਏ ਸੋ ਭਾਵਰ ਲੇਹੋ, ਆਤਮ ਤੈ ਰੰਗ ਰਾਤੀ। ਕਿ ਭਾਈ ਮੇਰੇ ਉਸ ਪਰਮ ਪਿਤਾ ਪ੍ਰਮਾਤਮਾ ਦੇ ਨਾਲ ਆਨੰਦ ਕਾਰਜ ਹੋ ਰਹੇ ਨੇ, ਸਾਧ ਸੰਗਤ ਜੀ ਲਾਵਾਂ ਹੋ ਰਹੇ ਨੇ, ਫੇਰੇ ਹੋ ਰਹੇ ਨੇ। ਕਹਿਣ ਦਾ ਭਾਵ ਮੇਰਾ ਜੋ ਵਿਆਹ ਹੈ ਉਹ ਸਾਧ ਸੰਗਤ ਜੀ ਉਸ ਪਰਮ ਪਿਤਾ ਪ੍ਰਮਾਤਮਾ ਦੇ ਨਾਲ ਹੋ ਗਿਆ ਹੈ। ਐਸੇ ਕਰਕੇ ਅੱਗੇ ਸਤਿਗੁਰੂ ਜੀ ਫਰਮਾ ਰਹੇ ਨੇ, ਗਾਓ ਗਾਓ ਰੀ ਦੁਲਹਨੀ ਮੰਗਲ ਚਾਰਾ। ਸਾਧ ਸੰਗਤ ਜੀ ਗਿਆਨ ਇੰਦਰੀਆਂ ਨੂੰ ਕਹਿ ਰਹੇ ਨੇ, ਜੋ ਆਪਣੀ ਇੰਦਰੀਆਂ ਨੇ, ਕਿ ਭਾਈ ਤੁਸੀਂ ਰੱਬ ਦੇ ਗੀਤ ਗਾਓ। ਮੇਰੇ ਗ੍ਰਹਿ ਆਇਆ ਰਾਜਾ ਰਾਮ ਪਤਾਰਾ, ਕਿ ਭਾਈ ਮੇਰੇ ਘਰ ਦੇ ਵਿੱਚ ਉਹ ਪ੍ਰਮਾਤਮਾ ਆਇਆ ਹੈ। ਇਹ ਸਾਧ ਸੰਗਤ ਜੀ ਸਾਨੂੰ ਵੀ ਬੜਾ ਸੁੰਦਰ ਸੰਦੇਸ਼ ਦਿੰਦੇ ਨੇ ਕਿ ਭਾਈ ਜੇ ਤੁਸੀਂ ਵੀ ਪ੍ਰਮਾਤਮਾ ਦੇ ਨਾਲ ਵਿਆਹ ਕਰਾਣਾ, ਤੁਸੀਂ ਵੀ ਪ੍ਰਮਾਤਮਾ ਦੀ ਪ੍ਰਾਪਤੀ ਕਰਨੀ ਹੈ, ਤਾਂ ਸਾਧ ਸੰਗਤ ਜੀ ਮਹਾਰਾਜ ਜੀ ਦੇ ਵਚਨ ਨੇ ਕਿ ਭਾਈ ਗਾਓ ਗਾਓ ਰੀ ਦੁਲਹਨ ਹੀ ਮੰਗਲ ਚਾਰਾ, ਕਿ ਸਾਧ ਸੰਗਤ ਜੀ ਆਪਾਂ ਮੰਗਲਾਚਾਰ ਗਾਈਏ, ਉਸ ਪਰ ਪ੍ਰਮਾਤਮਾ ਦੀ ਭਜਨ ਬੰਦਗੀ ਕਰੀਏ, ਉਸ ਪ੍ਰਮਾਤਮਾ ਦੇ ਗੀਤ ਗਾਈਏ। ਸਾਧ ਸੰਗਤ ਜੀ ਉਹ ਘਰੇ ਹੀ ਬੈਠਾ ਹੈ, ਘਰੇ ਹੀ ਮਿਲ ਜਾਣਾ ਹੈ। ਬੜਾ ਜੋ ਗਹਿਰਾ ਭਾਵ ਹੈ ਸਾਧ ਸੰਗਤ ਜੀ ਸਤਿਗੁਰਾਂ ਦੀ ਬਾਣੀ ਦਾ, ਗਾਓ ਗਾਓ ਰੀ ਦੁਲਹਨ ਹੀ ਮੰਗਲ ਚਾਰਾ, ਕਿ ਭਾਈ ਪਰਮਾਤਮਾ ਦੇ ਗੀਤ ਗਾਓ, ਉਹਦੀ ਉਸਤਤ ਦੇ ਗੀਤ ਗਾਓ, ਉਹਦੀ ਭਜਨ ਬੰਦਗੀ ਕਰੋ, ਉਹ ਸਾਧ ਸੰਗਤ ਜੀ ਘਰੇ ਹੀ ਸਾਨੂੰ ਮਿਲ ਜਾਣਾ। ਜਿਵੇਂ ਸਤਿਗੁਰ ਕਬੀਰ ਮਹਾਰਾਜ ਜੀ ਫਰਮਾ ਰਹੇ ਨੇ, ਕਹੋ ਕਬੀਰ ਮੋਹਿ ਵਿਆਹ ਚਲੇ, ਕਿ ਭਾਈ ਮੇਰੀ ਸ਼ਾਦੀ ਤਾਂ ਹੋ ਗਈ ਉਸ ਪਰਮ ਪਿਤਾ ਪ੍ਰਮਾਤਮਾ ਦੇ ਨਾਲ। ਰਾਮ ਰਾਏ ਸੋ ਦੁਲਹੋ ਪਾਇਓ, ਕਿ ਭਾਈ ਸਾਡਾ ਜੋ ਦੁਲਹਾ ਹੈ, ਲਾੜਾ ਹੈ, ਉਹ ਪਰਮ ਪਿਤਾ ਪ੍ਰਮਾਤਮਾ ਹੈ। ਗਾਓ ਗਾਓ ਰੀ ਦੁਲਹਨ ਹੀ ਮੰਗਲ ਚਾਰਾ, ਕਿ ਸਾਧ ਸੰਗਤ ਜੀ ਜੋ ਨਈ ਨਵੇਲੀ ਦੁਲਹਨ, ਆਪਾਂ ਦੁਲਹਨ ਕਹਿ ਦਿੰਦੇ ਹਾਂ, ਸਾਧ ਸੰਗਤ ਜੀ ਹੁੰਦੀ ਹੈ। ਮਹਾਰਾਜ ਜੀ ਫਰਮਾ ਰਹੇ ਨੇ ਕਿ ਭਾਈ ਕਿਉਂਕਿ ਗਿਆਨ ਇੰਦਰੀਆਂ ਪਹਿਲਾਂ ਸਾਧ ਸੰਗਤ ਜੀ ਕਾਬੂ ਤੋਂ ਬਾਹਰ ਸਨ, ਇਹ ਸਾਡੇ ਕੰਟਰੋਲ ਦੇ ਵਿੱਚ ਨਹੀਂ ਸੀ। ਹੁਣ ਆਪਾਂ ਸਾਰਾ ਜੋ ਸਰੀਰ ਆਪਣੇ ਵੱਸ 'ਚ ਕਰ ਲਿਆ ਹੈ। ਮਹਾਰਾਜ ਜੀ ਫਰਮਾਉਂਦੇ ਨੇ ਨਾ, ਮਨ ਜੀਤੇ ਜਗਜੀਤ, ਕਿਉਂਕਿ ਸਾਧ ਸੰਗਤ ਜੀ ਅੱਖਾਂ ਕੁਛ ਹੋਰ ਦੇਖਦੀਆਂ ਨੇ, ਮਨ ਕੁਛ ਹੋਰ ਕਹਿੰਦਾ ਹੈ, ਜ਼ਬਾਨ ਕੁਛ ਹੋਰ ਕਹਿ ਰਹੀ ਹੈ, ਕੰਨਾਂ ਦੇ ਵਿੱਚ ਕੁਛ ਹੋਰ ਸੁਣਨਾ ਚਾਹੁੰਦੇ ਨੇ। ਮਹਾਰਾਜ ਜੀ ਫਰਮਾਉਂਦੇ ਨੇ ਭਾਈ ਸਾਰੇ ਹੀ ਅਲੱਗ-ਅਲੱਗ ਦਿਸ਼ਾ ਦੇ ਵਿੱਚ ਚੱਲ ਰਹੇ ਨੇ। ਮਨ ਕੁਛ ਹੋਰ ਕਹਿ ਰਿਹਾ ਸਾਧ ਸੰਗਤ ਜੀ, ਜੀਭਾ ਕੁਛ ਹੋਰ ਕਹਿ ਰਹੀ ਹੈ। ਤੇ ਜਦੋਂ ਆਪਾਂ ਨੂੰ ਪ੍ਰਮਾਤਮਾ ਮਿਲ ਜਾਣਾ, ਸਾਧ ਸੰਗਤ ਜੀ ਸਾਰੇ ਸਾਡੇ ਕਾਬੂ 'ਚ ਆ ਜਾਣੇ। ਨਾਭ ਕਬਲ ਮੈਂ ਬੇਦੀ ਰਚ ਲੈ, ਬ੍ਰਹਮ ਗਿਆਨ ਉਚਾਰਾ। RAM ਰਾਏ ਸੋ ਦੁਲਹੋ ਪਾਇਓ, ਅਸ ਵਡ ਭਾਗ ਹਮਾਰਾ। ਸਤਸੰਗ ਜੀ, ਜਦੋਂ ਆਪਾਂ ਸਿਮਰਨ ਕਰਦੇ ਆ ਨਾ, ਨਾਭ ਕਮਲ ਮੈਂ ਬੇਦੀ ਰਚ ਲੈ, ਕਿ ਭਾਈ ਜਦੋਂ ਵਿਆਹ ਹੁੰਦਾ ਹੈ, ਸ਼ਾਦੀ ਹੁੰਦੀ ਹੈ, ਸਤਸੰਗਤ ਜੀ ਬੇਦੀ ਲਾਈ ਜਾਂਦੀ ਹੈ ਉੱਪਰ। ਸਤਸੰਗਤ ਜੀ ਚਾਰ, ਜਿਵੇਂ ਵਿਆਹ ਸ਼ਾਦੀਆਂ 'ਚ ਦੇਖਿਆ ਹੋਣਾ ਸਤਸੰਗਤ ਜੀ, ਜਿੱਥੇ ਫੇਰੇ ਲਏ ਜਾਂਦੇ ਨੇ ਨਾ, ਉੱਥੇ ਵੇਦੀ ਬਣਾਈ ਜਾਂਦੀ ਹੈ। ਸਤਸੰਗਤ ਜੀ ਚਾਰ, ਜਿਵੇਂ ਇੱਕ ਪ੍ਰਕਾਰ ਦੇ ਸਤਸੰਗਤ ਜੀ ਚਾਰ ਜੋ ਨੇ ਆ ਸਪੋਰਟ ਖੜੀ ਕੀਤੀ ਜਾਂਦੀ ਹੈ। ਸਤਸੰਗਤ ਜੀ ਜਿਵੇਂ ਚਾਰ ਡੰਡੇ ਲੈ ਕੇ ਉਹਨਾਂ ਨੂੰ ਖੜੇ ਕਰਕੇ ਉੱਪਰ ਸਤਸੰਗਤ ਜੀ ਛੱਤ ਬਣਾਈ ਜਾਂਦੀ ਹੈ, ਉਹਦੇ ਥੱਲੇ ਸਤਸੰਗਤ ਜੀ ਫੇਰੇ ਲਏ ਜਾਂਦੇ ਨੇ। ਮਹਾਰਾਜ ਜੀ ਫਰਮਾਉਂਦੇ ਨੇ ਕਿ ਭਾਈ ਜੋ ਮੈਂ ਸਵਾਸ ਸਵਾਸ ਉਸ ਪਰਮਾਤਮਾ ਦਾ ਸਿਮਰਨ ਕੀਤਾ। ਆਪਾਂ ਸਵੇਰੇ 4:30 ਵਜੇ ਅਭਿਆਸ ਕਰਦੇ ਨਾ ਸਤਸੰਗਤ ਜੀ, ਕਿ ਭਾਈ ਨਾਭੀ ਦੇ ਵਿੱਚੋਂ ਆਪਾਂ ਪਰਮਾਤਮਾ ਦਾ ਜੋ ਸਿਮਰਨ ਹੈ ਉਹ ਲੈ ਕੇ ਆਪਣੇ ਪੇਟ ਵਿੱਚੋਂ ਸਤਸੰਗਤ ਜੀ ਜੋ ਆਵਾਜ਼ ਹੈ ਸ਼ੁਰੂ ਹੁੰਦੀ ਹੈ, ਫਿਰ ਗਲੇ ਵਿੱਚੋਂ, ਛਾਤੀ ਗਲੇ ਵਿੱਚੋਂ ਜਾ ਕੇ ਸਾਡੇ ਮਸਤਕ ਤੱਕ ਜਾਂਦੀ ਹੈ, ਸਿਰ ਤੱਕ ਜਾਂਦੀ, ਅੱਖਾਂ ਦੇ ਉੱਪਰ ਤੱਕ ਜਾ ਰਹੀ ਹੈ। ਇਹੀ ਸਤਿਗੁਰ ਕਬੀਰ ਮਹਾਰਾਜ ਜੀ ਫਰਮਾ ਰਹੇ ਨੇ, ਨਾਭ ਕਮਲ ਮੈਂ ਬੇਦੀ ਰਚ ਲੈ, ਕਿ ਭਾਈ ਮੈਂ ਸਵਾਸ ਸਵਾਸ ਉਸ ਪਰਮਾਤਮਾ ਦਾ ਸਿਮਰਨ ਕੀਤਾ ਹੈ ਤੇ ਸਵਾਸਾ ਰੂਪੀ ਬੇਦੀ ਬਣਾਈ ਹੈ ਭਾਈ ਮੈਂ, ਨਾਭ ਕਮਲ ਮੈਂ। ਇਹ ਜੋ ਸਾਡੇ ਪੇਟ 'ਚ ਨਾਭੀ ਹੈ ਨਾ ਸਤਸੰਗਤ ਜੀ, ਇੱਥੋਂ ਜਦੋਂ ਆਪਾਂ ਸੁਰਤ ਨੂੰ ਉੱਪਰ ਲੈ ਕੇ ਜਾਂਦੇ ਹਾਂ, ਇੱਥੋਂ ਸਤਸੰਗਤ ਜੀ ਜਦੋਂ ਸਵਾਸ ਉੱਪਰ ਲੈ ਕੇ ਜਾਂਦੇ ਹਾਂ, ਤਾਂ ਮਹਾਰਾਜ ਜੀ ਕਹਿੰਦੇ ਨੇ ਭਾਈ ਮੈਂ ਉਹ ਅਭਿਆਸ ਕੀਤਾ ਹੈ, ਮੈਂ ਸਿਮਰਨ ਕਰਕੇ ਹੀ ਉਸ ਪਰਮਪਿਤਾ ਪਰਮਾਤਮਾ ਨੂੰ ਪਾਇਆ ਹੈ। ਨਾਭ ਕਮਲ ਮੈਂ ਬੇਦੀ ਰਚ ਲੈ ਬ੍ਰਹਮ ਗਿਆਨ ਉਚਾਰਾ। ਤੇ ਭਾਈ ਮੈਂ ਸਵਾਸ ਸਵਾਸ ਪਰਮਾਤਮਾ ਦਾ ਸਿਮਰਨ ਕਰਕੇ, ਗੁਰੂ ਦੇ ਵਚਨ ਮੰਨ ਕੇ, ਸਤਸੰਗਤ ਜੀ ਗੁਰੂ ਦੇ ਮੰਤਰ ਜਪ ਕੇ ਉਹ ਪਰਮ ਪਿਤਾ ਪਰਮਾਤਮਾ ਨੂੰ ਪਾਇਆ, ਉਹਦੇ ਗਿਆਨ ਨੂੰ ਪਾਇਆ ਹੈ। ਰਾਮ ਰਾਏ ਸੋ ਦੁਲਹੋ ਭਾਇਓ ਅਸ ਵਡ ਭਾਗ ਹਮਾਰਾ, ਕਿ ਭਾਈ ਸਾਡੀ ਕਿਸਮਤ ਚੰਗੀ ਹੈ। ਸਤਸੰਗਤ ਜੀ ਗੁਰੂਆਂ ਦੀ ਖਾਸੀਅਤ ਰਹੀ ਹੈ ਕਿ ਭਾਈ ਉਹਨਾਂ ਨੂੰ ਮਿਲਿਆ ਬਹੁਤ ਕੁਝ ਹੈ ਪਰ ਕਦੇ ਗਿਣਾਇਆ ਨਹੀਂ। ਉਹਨਾਂ ਨੇ ਕਦੇ ਆਪਣੇ ਬਾਰੇ ਨਹੀਂ ਕਿਹਾ ਕਿ ਭਾਈ ਅਸੀਂ ਬੜੀ ਮਿਹਨਤ ਕੀਤੀ, ਕਿਸੇ ਗੁਰੂ ਨੇ ਨਹੀਂ ਕਿਹਾ। ਬਸ ਇਹੀ ਕਿਹਾ ਕਿ ਭਾਈ ਜੇ ਸਾਨੂੰ ਅੱਜ ਕੁਝ ਮਿਲਿਆ ਹੈ ਉਹ ਪ੍ਰਮਾਤਮਾ ਦੀ ਸਤਸੰਗਤ ਜੀ ਬਖਸ਼ਿਸ਼ ਹੈ, ਉਹਦੀ ਕਿਰਪਾ ਹੈ, ਰਹਿਮਤ ਹੈ, ਜਿਹਦੇ ਕਰਕੇ ਸਾਨੂੰ ਇਹ ਮਿਲਿਆ ਹੈ। ਰਾਮ ਰਾਏ ਸੋ ਦੁਲਹੋ ਪਾਇਓ ਅਸ ਵਡ ਭਾਗ ਹਮਾਰਾ। ਇਹ ਤਾਂ ਸਤਸੰਗਤ ਜੀ ਸਤਿਗੁਰ ਕਬੀਰ ਮਹਾਰਾਜ ਜੀ ਨੇ ਬੜੀ ਮਿਹਨਤ ਕੀਤੀ, ਬੜਾ ਆਪਣੇ ਮਨ ਦੇ ਸਤਸੰਗਤ ਜੀ ਕਾਬੂ ਪਾਇਆ। ਹਰ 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 ਹਰੈ, ਹਰ ਸਿਮਰਤ ਜਨ ਗਏ ਨਿਸਤਰ ਤਰੈ। ਹਰ ਕੇ ਨਾਮ ਕਬੀਰ ਉਜਾਗਰ, ਜਨਮ ਜਨਮ ਕੇ ਕਾਟੇ ਕਾਗਰ।
ਸਤਸੰਗਤ ਜੀ, ਉਹੀ ਸਤਿਗੁਰ ਕਬੀਰ ਮਹਾਰਾਜ ਜੀ ਆਪਣੇ ਬਾਰੇ ਕਹਿੰਦੇ ਨੇ ਕਿ ਭਾਈ ਉਹ ਮਾਲਿਕ ਦੀ ਕਿਰਪਾ ਹੋਈ ਹੈ, ਮਿਹਨਤ ਆਪ ਕੀਤੀ ਹੈ। ਪਰ ਇਹ ਸੱਚ ਵੀ ਹੈ ਸਤਸੰਗਤ ਜੀ, ਉਸ ਮੰਜ਼ਿਲ ਤੱਕ ਪਹੁੰਚਣਾ ਸਾਡਾ ਜੋ ਹੈ ਸਾਡੀ ਮਿਹਨਤ ਹੈ, ਪਰ ਉਸ ਮੰਜ਼ਿਲ ਤੇ ਜਾ ਕੇ ਦਰਸ਼ਨ ਹੋਣ ਨਾ ਹੋਣ, ਹੀਰਾ ਹੱਥ ਲੱਗੇ ਨਾ ਲੱਗੇ, ਪਰਮਾਤਮਾ ਦੀ ਮਰਜ਼ੀ। ਮਰਜ਼ੀ ਵਾਕੀ ਸੈਨ ਵਿਚਾਰੈ ਤੋ ਹੀਰਾ ਹਾਥ ਪਰੈ। ਤੇ ਆਓ ਸਾਧ ਸੰਗਤ ਜੀ, ਆਪਾਂ ਵੀ ਸਵੇਰੇ 4:30 ਵਜੇ ਕੋਸ਼ਿਸ਼ ਕਰਦੇ ਹੁੰਦੇ ਨਾ, ਨਾਭ ਕਮਲ ਮੈਂ ਬੇਦੀ ਰਚ ਲੈ ਬ੍ਰਹਮ ਗਿਆਨ ਉਚਾਰਾ। ਇਹ ਸਾਧ ਸੰਗਤ ਜੀ ਉਚਾਰਨ ਕਰਿਆ ਕਰੋ। ਇਹ ਜੋ ਗੁਰਬਾਣੀ ਹੈ ਨਾ, ਕੋਈ ਆਮ ਗੀਤ ਨਹੀਂ ਹੈ। ਲੋਗ ਜਾਣੇ ਇਹ ਗੀਤ ਹੈ ਇਹ ਤੋਂ ਬ੍ਰਹਮ ਵਿਚਾਰ। ਭਾਈ ਇਹ ਬ੍ਰਹਮ ਵਿਚਾਰ ਹੈ, ਗੁਰੂ ਦੀ ਬਾਣੀ ਹੈ, ਧੁਰ ਦੀ ਬਾਣੀ ਹੈ, ਇਹਦਾ ਸੁਬਹ ਸ਼ਾਮ ਜਾਪ ਕਰਿਆ ਕਰੋ ਸਾਧ ਸੰਗਤ ਜੀ। ਗੁਰਬਾਣੀ ਸੁਣੋ, ਗੁਰਬਾਣੀ ਪੜ੍ਹੋ, ਉਹਨੂੰ ਸਮਝਣ ਦੀ ਕੋਸ਼ਿਸ਼ ਕਰੋ। ਮਹਾਰਾਜ ਜੀ ਕਹਿੰਦੇ ਨੇ ਰਾਮ ਰਾਏ ਸੋ, ਫਿਰ ਸਾਨੂੰ ਰਾਮ ਰਾਏ ਜਾਂ ਦੁਲਹਾ ਮਿਲਣਾ। ਜੇ ਆਪਾਂ ਸਵਾਸ ਸਵਾਸ ਸਿਮਰਨ ਕਰਾਂਗੇ, ਸਾਧ ਸੰਗਤ ਜੀ ਸਵਾਸ ਨੂੰ ਉੱਪਰ ਚੜਾਵਾਂਗੇ, ਆਪਣੇ ਮਨ ਦੇ ਵਿੱਚ ਉਸ ਪਰਮਾਤਮਾ ਨੂੰ ਲੱਭਾਂਗੇ, ਮਾਨਵਤਾ ਦੀ ਸੇਵਾ ਕਰਾਂਗੇ, ਚੰਗੇ ਕਰਮ ਕਰਾਂਗੇ, ਤਾਂ ਸਾਧ ਸੰਗਤ ਜੀ ਸਾਨੂੰ ਵੀ ਮਿਲ ਜਾਣਾ ਹੈ। ਰਾਮ ਰਾਏ ਸੋ ਦੁਲਹੋ ਪਾਇਓ ਅਸਵਡ ਭਾਗ ਹਮਾਰਾ। ਸੁਰ ਨਰ ਮੁਨ ਜਨ ਕੌਤਕ ਆਏ, ਕੋਟ 33 ਉਜਾਨਾ। ਕਹਿ ਕਬੀਰ ਮੋਹਿ ਬਿਆਹ ਚਲੇ ਹੈ, ਪੁਰਖ ਏਕ ਭਗਵਾਨਾ। ਸੁਰ ਨਰ ਮੁਨ ਜਨ ਕੌਤਕ ਆਏ, ਕੋਟ 33 ਉਜਾਨਾ। ਕਹਿ ਕਬੀਰ ਮੋਹਿ ਬਿਆਹ ਚਲੇ ਹੈ, ਪੁਰਖ ਏਕ ਭਗਵਾਨਾ। ਕਿ ਸਾਧ ਸੰਗਤ ਜੀ, ਸੁਰ ਨਰ ਮੁਨ ਜਨ ਕੌਤਕ ਆਏ, ਕੋਟ 33 ਉਜਾਨਾ। ਕਿ ਭਾਈ ਜਿੰਨੀ ਇਹ ਸ੍ਰਿਸ਼ਟੀ ਆਪਾਂ ਦੇਖ ਰਹੇ ਨਾ ਸਾਧ ਸੰਗਤ ਜੀ, ਇਹ ਸਾਰੀ ਦੀ ਸਾਰੀ ਉਸ ਪ੍ਰਮਾਤਮਾ ਦੀ ਰਚੀ ਹੋਈ ਹੈ। ਸਾਰੀ ਸਾਧ ਸੰਗਤ ਜੀ ਪ੍ਰਮਾਤਮਾ ਦੀ ਰਚੀ ਹੋਈ ਹੈ। ਮਹਾਰਾਜ ਜੀ ਫਰਮਾਉਂਦੇ ਨੇ ਕਿ ਭਾਈ ਸੁਰ ਨਰ ਮੁਨ ਜਨ ਇਹ ਸਭ ਪ੍ਰਮਾਤਮਾ ਨੇ ਬਣਾਏ ਨੇ। ਕੌਤਕ ਇਹ ਉਹਦੇ ਹੀ ਕੌਤਕ ਨੇ। ਆਏ ਕੋਟ 33 ਉਜਾਨਾ। ਤੇ ਸਾਧ ਸੰਗਤ ਜੀ ਜੋ ਕਰੋੜਾਂ ਦੇਵੀ ਦੇਵਤਾ ਨੇ, ਸੁਰ ਨਰ ਨੇ, ਇਹ ਸਭ ਪ੍ਰਮਾਤਮਾ ਦੇ ਰਚੇ ਹੋਏ ਨੇ। ਏਕੇ ਮਾਟੀ ਕੇ ਸਭ ਭਾਂਡੇ, ਇੱਕੋ ਸਿਰਜਣਹਾਰਾ। ਅਵਲ ਅੱਲਾ ਨੂਰ ਉਪਾਇਆ। ਸਾਧ ਸੰਗਤ ਜੀ ਸਾਰੇ ਦਾ ਸਾਰਾ ਜੋ ਨੂਰ ਹੈ ਉਹ ਪ੍ਰਮਾਤਮਾ ਤੋਂ ਹੀ ਆ ਰਿਹਾ ਹੈ। ਸੁਰ ਨਰ ਮੁਨ ਜਨ ਕੋਤਕ ਆਏ, ਕੋਟ 33 ਉਜਾਨਾ। ਕਿ ਭਾਈ ਮੇਰੇ ਜੋ ਸਾਥੀ ਨੇ, ਮੇਰੇ ਜੋ ਬਰਾਤੀ ਨੇ ਨਾ ਸਾਧ ਸੰਗਤ ਜੀ, ਇਹ ਮੇਰੇ ਜੋ ਸਤਸੰਗੀ ਜੀਵ ਨੇ, ਇਹ ਸਾਰੇ ਵਿਆਹ ਦੇ ਵਿੱਚ ਆਏ ਹੋਏ ਨੇ। ਸਾਧ ਸੰਗਤ ਜੀ, ਵਿਆਹ ਦੀਆਂ ਮਰਿਆਦਾਵਾਂ ਨਿਭਾਉਣ ਆਏ ਨੇ। ਇਹ ਸਭ ਪਰਮਾਤਮਾ ਨੇ ਬਣਾਏ ਨੇ ਸਾਧ ਸੰਗਤ ਜੀ, ਔਰ ਪਰਮਾਤਮਾ ਤੋਂ ਵੱਡਾ ਕੋਈ ਦੇਵੀ ਦੇਵਤਾ ਨਹੀਂ ਹੈ। ਕਹਿ ਕਬੀਰ ਮੋਹਿ ਵਿਆਹ ਚਲੇ ਹੈ ਏਕ ਪੁਰਖ ਭਗਵਾਨਾ, ਕਿ ਭਾਈ ਅੱਜ ਸਾਨੂੰ ਵਿਆਹ ਚੱਲੇ ਨੇ, ਅੱਜ ਸਾਡਾ ਜੋ ਵਿਆਹ ਹੈ ਉਹ ਹੋ ਚੱਲਿਆ ਭਾਈ। ਤੇ ਕਿਹਦੇ ਨਾਲ ਹੋਇਆ ਸਾਧ ਸੰਗਤ ਜੀ? ਪੁਰਖ ਏਕ ਭਗਵਾਨਾ। ਤੇ ਮੈਂ ਬੇਨਤੀ ਕਰਾਂ, ਗੁਰਬਾਣੀ ਦਾ ਹੀ ਵਿਚਾਰ ਹੈ, ਆਪਾਂ ਜਿੰਨੇ ਵੀ ਆ ਭਾਈ ਸਾਰੇ ਜੀਵਾਤਮਾ ਹਾਂ। ਐਸੇ ਕਰਕੇ ਜੋ ਸਤਸੰਗੀ ਹੁੰਦੇ ਨੇ ਨਾ, ਜੋ ਅਸਲ ਦੇ ਵਿੱਚ ਗੁਰਬਾਣੀ ਦਾ ਗਿਆਨ ਰੱਖਦੇ ਨੇ, ਉਹ ਕਦੇ ਲੜਕਾ ਤੇ ਲੜਕੀ 'ਚ ਭੇਦਭਾਵ ਨਹੀਂ ਕਰਦੇ ਸਤਸੰਗੀ, ਕਿਉਂਕਿ ਉਹਨਾਂ ਨੇ ਵਚਨ ਪੜ੍ਹੇ ਨੇ ਗੁਰੂ ਦੇ। ਤੇ ਗੁਰੂ ਦੇ ਵਚਨ ਕੀ ਨੇ? ਇਸ ਯੁਗ ਮੈਂ ਪੁਰਖ ਏਕ ਹੈ, ਕਿ ਭਾਈ ਪੁਰਖ ਇੱਕੋ ਹੀ ਹੈ, ਉਹ ਪਰਮ ਪਿਤਾ ਪਰਮਾਤਮਾ। ਔਰ ਸਗਲੇ ਨਾਰ ਸਬਾਈ, ਬਾਕੀ ਸਾਰੇ ਆਪਾਂ ਜੀਵਾਤਮਾ ਹੀ ਹਾਂ। ਬਾਹਰੋਂ ਚਾਹੇ ਸਾਧ ਸੰਗਤ ਜੀ ਆਪਾਂ ਅਲੱਗ-ਅਲੱਗ ਹਾਂ, ਅੰਦਰੋਂ ਸਾਡੀ ਜੀਵਾਤਮਾ ਇੱਕੋ ਜਿਹੀ। ਇਹ ਸ੍ਰਿਸ਼ਟੀ ਚਲਾਉਣ ਵਾਸਤੇ ਪਰਮਾਤਮਾ ਨੇ ਸਾਨੂੰ ਅਲੱਗ-ਅਲੱਗ ਜੋ ਸਰੀਰ ਬਖਸ਼ਿਸ਼ ਕੀਤੇ ਨੇ। ਤੇ ਆਓ ਸਾਧ ਸੰਗਤ ਜੀ, ਜੇ ਆਪਾਂ ਵੀ ਚਾਹੁੰਦੇ ਹਾਂ ਕਿ ਭਾਈ ਆਖਰੀ ਸਮੇਂ ਸਾਨੂੰ ਪਰਮ ਪਿਤਾ ਪਰਮਾਤਮਾ ਖੁਦ ਲੈਣ ਆਵੇ, ਤਾਂ ਸਾਧ ਸੰਗਤ ਜੀ ਚੰਗੇ ਕਰਮ ਕਰੀਏ, ਆਪਾਂ ਗੁਰੂਆਂ ਦੇ ਵਚਨ ਮੰਨੀਏ। ਗੁਰੂ ਰਵਿਦਾਸ ਮਹਾਰਾਜ ਜੀ, ਗੁਰੂ ਕਬੀਰ ਜੀ, ਗੁਰੂ ਨਾਮਦੇਵ ਜੀ, ਗੁਰੂ ਨਾਨਕ ਸਾਹਿਬ ਦੇ ਵਚਨ ਮੰਨੀਏ, ਗੁਰੂ ਸਦਨਾ ਜੀ, ਗੁਰੂ ਤਰਲੋਚਨ ਜੀ, ਗੁਰੂ ਸੈਨ ਜੀ ਦੇ ਵਚਨ ਮੰਨੀਏ। ਤੇ ਮਹਾਰਾਜ ਜੀ ਫਰਮਾਉਂਦੇ ਨੇ ਭਾਈ ਜੋ ਵਚਨ ਮੰਨਦੇ ਨੇ ਉਹੀ ਵੱਡੇ ਨੇ। ਬਚਨੀ ਤੋਰ ਮੋਰ ਮਨ ਮਾਨੈ ਜਨ ਕੋ ਪੂਰਨ ਦੀਜੈ, ਉਹੀ ਪੂਰੇ ਨੇ ਸਾਧ ਸੰਗਤ। ਤੇ ਅੱਜ ਸਤਿਗੁਰ ਕਬੀਰ ਮਹਾਰਾਜ ਜੀ ਸਾਨੂੰ ਸੰਦੇਸ਼ ਦੇ ਰਹੇ ਨੇ ਕਿ ਭਾਈ ਆਖਰੀ ਵਕਤ ਜਦੋਂ ਅਸੀਂ ਧਰਤੀ ਤੋਂ ਜਾਣਾ ਹੈ, ਉਦੋਂ ਸਾਨੂੰ ਸਾਧ ਸੰਗਤ ਜੀ ਪਰਮਾਤਮਾ ਖੁਦ ਲੈਣ ਆਉਂਦਾ ਹੈ ਜਾਂ ਸ਼ੈਤਾਨ ਲੈਣ ਆਉਂਦੇ ਨੇ। ਇਹ ਸਾਡਾ ਕੀਤਾ ਹੋਇਆ ਕਰਮ ਤੇ ਕੀਤਾ ਹੋਇਆ ਜੋ ਸੇਵਾ ਤੇ ਸਿਮਰਨ ਹੈ, ਇਹ ਸਾਧ ਸੰਗਤ ਜੀ ਉਹ ਦੱਸੇਗਾ। ਕਹਿ ਕਬੀਰ ਮੋਹਿ ਵਿਆਹ ਚਲੇ ਹੈ ਪੁਰਖ ਏਕ ਭਗਵਾਨਾ। ਹੁਣ ਸਾਨੂੰ ਵਿਆਹਣ ਵਾਸਤੇ ਭਾਈ ਸ਼ੈਤਾਨ ਆਉਂਦੇ ਨੇ, ਸਾਨੂੰ ਵਿਆਹਣ ਵਾਸਤੇ ਪਰਮ ਪਿਤਾ ਪਰਮਾਤਮਾ ਆਉਂਦਾ ਹੈ। ਇਹ ਸਾਡੇ ਕਰਮ ਦੱਸਣਗੇ ਆਪਾਂ ਕਰਮ ਕਿਹੋ ਜਿਹੇ ਕਰਦੇ। ਕਿ ਭਾਈ ਕਦੇ ਕਿਸੇ ਭੁੱਖੇ ਨੂੰ ਰੋਟੀ ਖਵਾਈ, ਸਾਧ ਸੰਗਤ ਜੀ ਕਿਸੇ ਪਿਆਸੇ ਨੂੰ ਪਾਣੀ ਪਿਆਇਆ, ਕਦੇ ਮਾਨਵਤਾ ਦੀ ਮਾਤਾ ਪਿਤਾ ਦੀ ਸੇਵਾ ਕੀਤੀ, ਪੈਸਾ ਹੈ ਕਿਸੇ ਦਾ ਇਲਾਜ ਕਰਾਇਆ, ਕਿਸੇ ਬੱਚੇ ਨੂੰ ਪੜ੍ਹਾਇਆ। ਤੇ ਸਾਧ ਸੰਗਤ ਜੀ ਮਹਾਰਾਜ ਜੀ ਦੇ ਵਚਨ ਨੇ, ਰਵਿਦਾਸ ਪੀਆ ਹੈ ਬਸ ਰਿਓ ਮਾਨਵ ਪ੍ਰੇਮ ਮਾਈ। ਇਹ ਮਾਨਵਤਾ ਨਾਲ ਪਿਆਰ ਕਰੀਏ, ਉਸ ਪ੍ਰਮਾਤਮਾ ਦਾ ਸਿਮਰਨ ਕਰੀਏ, ਆਪਣੀ ਜ਼ਿੰਮੇਵਾਰੀਆਂ ਨਿਭਾਈਏ, ਮਾਤਾ ਪਿਤਾ ਦੀ ਸੇਵਾ, ਬੱਚਿਆਂ ਨੂੰ ਪੜ੍ਹਾਉਣਾ ਲਿਖਾਉਣਾ, ਸਾਧ ਸੰਗਤ ਜੀ ਸਹੀ ਰਸਤਾ ਦਿਖਾਉਣਾ, ਤੇ ਜੋ ਸਮਾਂ ਨਿਕਲਦਾ ਉਹਦੇ ਵਿੱਚ ਸਤਸੰਗ ਕਰਨਾ, ਗੁਰਬਾਣੀ ਪੜ੍ਹਨਾ, ਨਾਮ ਜਪਣਾ। ਸਾਧ ਸੰਗਤ ਜੀ ਇਹੀ ਭਗਤੀ ਹੈ, ਇਹ ਕੋਈ ਦਿਖਾਵਾ ਅਡੰਬਰ ਪਖੰਡ ਭਗਤੀ ਨਹੀਂ ਹੈ। ਮਹਾਰਾਜ ਜੀ ਦੇ ਵਚਨ ਨੇ, ਹਰ ਕੇ ਨਾਮ ਬਿਨ ਝੂਠੇ ਸਗਲ ਪਸਾਰੇ। ਸੋ ਭਾਈ ਇੰਨੀ ਇੱਕ ਬੇਨਤੀ ਅੱਜ ਦੀ ਪ੍ਰਵਾਨ ਕਰਨਾ। ਜੋ ਬੋਲੇ ਸੋ ਨਿਰਭੈ, ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਜੈ ਗੁਰਦੇਵ, ਧੰਨ ਗੁਰਦੇਵ, Satnam Satnam Sohang Satnam ਜੀ।